ਜੇ ਇੰਨਾ ਹੀ ਉਹਨਾਂ ਨੇ ਸੁੱਖ ਲੈਣਾ ਸੀ ਨਾ ਤੇ ਫਿਰ ਉੱਥੇ ਹੀ ਰਹਿੰਦੇ, ਇੱਥੇ ਨਾ ਆਉਂਦੇ। ਜੇ ਇੱਥੇ ਆਏ ਆ ਨਾ ਤੇ ਕੰਮ ਤੇ ਉਹਨਾਂ ਨੂੰ ਕਰਨਾ ਹੀ ਪੈਣਾ ਵਾ। ਮੇਰੇ ਕੋਲ ਨਹੀਂ ਵਿਹਲਿਆਂ ਨੂੰ ਬਾਲ ਕੇ ਤੇ ਖਵਾਲੀਆਂ ਜਾਂਦੀਆਂ।
ਕੰਮ ਕਰਨਗੇ ਧੀਏ, ਉਹ ਵਿਹਲੇ ਨਹੀਂ ਰਹਿੰਦੇ। ਹੁਣ ਮੁੰਡਾ ਪੱਠੇ ਲੈ ਹੀ ਆਇਆ, ਭਾਵੇਂ ਧੁੱਪ ਸੀ ਭਾਵੇਂ ਛਾਂ ਸੀ, ਲਿਆਂਦੇ ਹੀ ਆ ਨਾ ਵਿਚਾਰੇ ਨੇ। ਜੇ ਅੱਜ ਜਰੀ ਲੇਟ, ਕੱਲ ਤੇ ਜੇ ਆਏ ਆ ਵਿਚਾਰੇ, ਆਪੇ ਉਹਨਾਂ ਨੂੰ ਪਤਾ ਲੱਗ ਜਾਣਾ ਵੀ ਅਸੀਂ ਟਾਈਮ ਨਾਲ ਉੱਠ ਕੇ ਕੰਮ ਕਰਨਾ ਵਾ।
ਜੇ ਮੰਮੀ ਉਹਨਾਂ ਨੂੰ ਕਿਹਾ ਨਾ ਨਾ ਉਹਨਾਂ ਨੂੰ ਅੱਜ ਨਾ ਨਾ ਦੱਸਦੇ, ਉਹਨਾਂ ਨੇ ਕੱਲ ਨੂੰ ਬਾਰਾਂ ਵਜੇ ਉੱਠਣਾ ਸੀ। ਜੇ
ਵੇਖੋ ਭੈਣ ਜੀ, ਕਿਹੜਾ ਮਾਂ ਪਿਓ ਚਾਹੁੰਦਾ ਵਾ ਕਿ ਧੀ ਪੁੱਤ ਬਾਹਰ ਅੰਦਰ ਨਾ ਜਾਵੇ, ਪਰ ਬੱਚਿਆਂ ਦੀ ਗਾੜੀ ਮਰਜ਼ੀ ਆ, ਉਹ ਨਹੀਂ ਮੰਨਦਾ, ਅਸੀਂ ਵੀ ਕੀ ਕਰ ਸਕਦੇ ਆ। ਮੈਂ ਤਾਂ ਉਦਾਂ ਇਸ ਗੱਲ ਨੂੰ ਰਾਜੀ ਹਾਂ ਕਿ ਚੱਲ ਤੇਰੀ ਚਾਚੀ ਕਰਾਉਂਦੀ ਆ, ਵਧੀਆ ਥਾਂ ਹੀ ਕਰਵਾਊਗੀ ਤੇ ਕਰ ਲਾ ਚੁੱਪ ਕਰਕੇ। ਨਹੀਂ ਆਂਦਾ ਵੀ ਉਹ ਮੈਂ ਕੰਮ ਕਰਨਾ ਹੀ ਨਹੀਂ ਜਿਹੜਾ ਤੂੰ ਕਹਿਣ ਡਈ ਆ, ਪਰ ਮੈਨੂੰ ਵੀ ਮਜਬੂਰੀ ਵਾਸਤੇ ਤੁਹਾਡੇ ਵੱਲ ਆਉਣਾ ਪਿਆ।
ਰਮਨ ਨੇ ਕਿੱਧਰ ਆਉਣਾ ਵਾ? ਮੈਂ ਦੱਸ ਨਹੀਂ ਪਾਈ ਕਿੱਡੀ ਵਧੀਆ ਕੁੜੀ ਸੀਗੀ, ਤੁਸੀਂ ਵੀ ਤੇ ਵੇਖੀ ਆ।
ਹੂੰ ਹੂੰ ਆਹੋ।
ਹੈਂ, ਕਿੱਡੀ ਸੋਹਣੀ ਜਵਾਨ ਕੁੜੀ ਤੇ ਆਈਲੈਟਸ ਕੀਤੀ, ਕਿੰਨੇ ਬੈਂਡ ਆਏ ਉਹਦੇ, ਕਿੰਨੀ ਲਾਇਕ ਵਾ ਤੇ ਮਜਾਜ ਵੇਖ ਲਓ ਕਿੰਨੀ ਆ, ਆਣ ਕੇ ਘਰ ਤੇ ਜਵਾਬ ਦੇਗੀ ਮੈਨੂੰ।
ਹੂੰ ਹੂੰ ਆਹੋ ਹਾਂ ਹਾਂ ਹਾਂ।
ਹੈਂ,
ਕਿਹੋ ਜਿਹਾ ਰਿਸ਼ਤਾ ਲੱਭਣਾ ਇਹਨਾਂ ਨੂੰ?
ਉਹ ਤੇ ਮੈਂ ਕਹਿਣ ਡਈ ਆ ਵੀ ਜਿੱਦਣ ਇਹੋ ਜਿਹੀ ਕੁੜੀ ਇਹਦੇ ਘਰ ਆਊਗੀ ਨਾ ਕਿਤੇ ਏਡੀ ਸੋਹਣੀ ਜਵਾਨ, ਉਦਣ ਮੈਨੂੰ।
ਕੋਈ ਗੱਲ ਨਹੀਂ ਮਾਤਾ, ਲੈ ਤੇ ਆਈ ਆ ਨਾ ਇਹਨਾਂ ਨੂੰ, ਕੋਈ ਨਹੀਂ ਹੁਣ ਮੈਂ ਦੱਸੂਗੀ। ਉਹ ਜਿਹੜਾ ਛੋਕਰਾ ਵਾ ਨਾ, ਉਹਦੇ ਕੋਲ ਤੇ ਪਵਾਇਆ ਕਰੂੰਗੀ ਪੱਠੇ ਸਾਰੇ ਤੇ ਉਹਦੇ ਕੋਲ ਸਾਰਾ ਘਰ ਦਾ ਕੰਮ ਕਰਾਇਆ ਕਰਨਾ ਮੈਂ। ਇਹਨਾਂ ਨੂੰ ਇੰਨਾ ਕੁ ਤੰਗ ਕਰਨਾ ਵਾ ਨਾ ਵੀ ਇਹ ਆਪਣੇ ਆਪ ਇੱਥੋਂ ਜਾਣਗੇ। ਕੋਈ ਨਹੀਂ, ਕਰ ਤੂੰ ਮਰਜ਼ੀਆਂ ਹੁਣ।
ਇੰਨੀ ਗਰਮੀ ਆ, ਕੱਲ੍ਹ ਤੋਂ ਨਾ ਪੱਠੇ ਲੈਣ ਸ਼ਾਮੀ ਜਾਇਆ ਕਰੂੰਗਾ। ਜਾ ਕੇ ਤੇ ਚੱਲ ਪਾਣੀ ਪੂਣੀ ਪੀਣਾ ਵਾ। ਏਦਾਂ ਕੁਤਰ ਦਿੰਦਾ ਵਾਂ, ਜੇ ਤੇ ਮੰਮੀ ਕਹਿਣਗੇ। ਠੀਕ ਹੈ। ਚੱਲ ਤੱਪੜ ਵਿਛਾ ਕੇ ਤੇ ਕੁਤਰ ਵੀ ਹੁਣੇ ਦਿੰਦਾ ਵਾ, ਬਾਅਦ ਚ ਕਿੱਥੇ ਕੰਮ ਕਰਦੇ ਰਹਿਣਾ।
ਵੇ ਪੁੱਤ, ਹੁਣ ਪੱਠੇ ਲੈ ਕੇ ਆਇਆ ਵਾਂ?
ਆਹੋ ਨਾਨੀ ਜੀ, ਉਹ ਮਾਮੀ ਕਹਿੰਦੇ ਸੀ ਵੀ ਡੰਗਰਾਂ ਦਾ ਕੰਮ ਕਰਦੇ।
ਹਾਏ ਵੇ, ਇੰਨੀ ਧੁੱਪ ਦੇ ਵਿੱਚ ਕਿੱਦਾਂ ਵੱਢੇ ਹੋਣਗੇ ਤੇ ਕਿੱਦਾਂ ਲਿਆਂਦੇ ਹੋਣਗੇ ਮਾਮੀ ਨੇ ਤੇ।
ਉਹ ਨਹੀਂ ਨਹੀਂ ਨਾਨੀ, ਕੋਈ ਗੱਲ ਨਹੀਂ, ਕੱਲ੍ਹ ਤੋਂ ਮੈਂ ਸ਼ਾਮੀ ਹੋਇਆ ਕਰੂੰਗਾ। ਉਹ ਅੱਜ ਤੇ ਨਾ ਮਾਮੀ ਮੈਨੂੰ ਕਹਿੰਦੇ ਵੀ ਚੱਲ ਤੁਸੀਂ ਉੱਠੇ ਲੇਟ ਜੇ ਤੇ ਡੰਗਰਾਂ ਦਾ ਕੰਮ ਕਰ ਲਾ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਮੈਂ ਪੱਠੇ ਲੈ ਆਉਣਾ ਵਾ।
ਹਾਂ, ਧੁੱਪ ਬੜੀ ਆ ਪੁੱਤ, ਹੁਣ ਫਿਰ ਠੰਡੇ ਠੰਡੇ ਲੈ ਆਇਆ ਕਰ, ਲਿਆਉਣੇ ਪੈਣੇ, ਮਾਮੀ ਨੇ ਤੁਹਾਨੂੰ ਏਦਾਂ ਕਿੱਥੇ ਖਲੋਣ ਦੇਣਾ ਵਾ।
ਉਹ ਚਲੋ ਕੋਈ ਗੱਲ ਨਹੀਂ ਨਾਨੀ, ਫਿਰ ਕੀ ਆ, ਕੰਮ ਤੇ ਮੈਂ ਉੱਥੇ ਵੀ ਕਰਦਾ ਤੇ ਇੱਥੇ ਵੀ ਕਰ ਲਿਆ ਕਰੂੰਗਾ, ਇੰਨਾ ਕੋਈ ਗੱਲ ਤੇ ਨਹੀਂ।
ਹਾਂ, ਟਾਈਮ ਨਾਲ ਪੁੱਤ ਕਰਿਆ ਕਰ, ਫਿਰ ਇਹੋ ਜਿਹੀ ਧੁੱਪ ਚ ਨਾ ਜਾਇਆ ਕਰ, ਬੜਾ ਬੁਰਾ ਹਾਲ ਆ ਧੁੱਪੇ।
ਆਹ ਨਾਨੀ, ਇਹ ਤੇ ਚਲੋ ਗੱਲ ਹੈ ਵਾ, ਕੋਈ ਗੱਲ ਨਹੀਂ, ਤੁਸੀਂ ਮੈਨੂੰ ਪਾਣੀ ਰੱਖੋ ਤੇ ਮੈਂ ਓਨਾ ਚਿਰ ਆਹ ਕੁਤਰ ਕੇ ਤੇ ਆ ਜਾਂਦਾ ਵਾ। ਵੇਖ ਲਾ, ਮਾਮੀ ਨੇ ਸਵੇਰੇ ਇੱਕ ਚਾਹ ਦਾ ਕੱਪ ਦਿੱਤਾ ਸੀ ਤੇ ਕਹਿੰਦੇ ਪੱਠੇ ਵੱਢ ਕੇ ਲਿਆ ਤੇ ਡੰਗਰਾਂ ਦਾ ਕੰਮ ਕਰ। ਨਾਨੀ ਵੀ ਹੈ ਹੀ ਆ, ਉਹਨਾਂ ਨੇ ਸਾਡਾ ਚੰਗਾ ਸੋਚਿਆ ਤੇ ਉੱਥੇ ਸਾਨੂੰ ਲੈ ਆਂਤਾ। ਨਾਲੇ ਉੱਥੇ ਆਪਾਂ ਉੱਠਦੇ ਵੀ ਆਪਣੀ ਮਰਜ਼ੀ ਨਾਲ ਸੀ, ਚੱਲ ਮੈਂ ਕੰਮ ਤੇ ਜਾਂਦਾ ਸੀ ਤੇ ਥੋੜ੍ਹਾ ਜਿਹਾ ਪੈਸੇ ਪੂਸੇ ਆ ਜਾਂਦੇ ਸੀ। ਇੱਥੇ ਕੀ ਪਤਾ ਸਾਨੂੰ ਉਹਨਾਂ ਨੇ ਰਹਿਣ ਦੇਣਾ ਵੀ ਆ ਕਿ ਨਹੀਂ। ਚੱਲ ਕੋਈ ਗੱਲ ਨਹੀਂ, ਪੱਠੇ ਕੁਤਰ ਕੇ ਤੇ ਬਾਅਦ ਚ ਡੰਗਰਾਂ ਦਾ ਗੋਹਾ ਗਾਵਾ ਸੁੱਟ।
ਆਹੋ, ਬਾਲ ਤੇ ਆ ਲਿਆ ਕੇ ਮੇਰੇ ਸਿਰ ਤੇ ਕੇ।
ਹੋਰ ਕਿਹੜਾ ਕੰਮ ਵਾ?
ਦਲਜਿੰਦਰ ਦਾ ਫੋਨ ਰੱਖ ਪੁੱਤ, ਮੇਰੀ ਗੱਲ ਸੁਣ।
ਚਲੋ ਠੀਕ ਆ, ਮੈਂ ਕਰਦੀ ਆ ਬਾਅਦ ਚ।
ਪਹਿਲਾਂ ਮੇਰੀ ਗੱਲ ਸੁਣ ਲਾ ਵੀ ਇਹ ਦੱਸ ਮੈਨੂੰ ਵੀ ਤੂੰ ਉਹਨੂੰ ਮੁੰਡੇ ਨੂੰ ਸ਼ਿਖਰ ਦੁਪਹਿਰੇ ਪੱਠੇ ਲੈਣ ਘੱਲਿਆ, ਉਹਦਾ ਕੋਈ ਦੁੱਖ ਨਹੀਂ ਵਿਚਾਰੇ ਦਾ? ਚਲੋ ਜਦ ਬੰਦਾ ਰੱਖਿਆ ਪੱਠਿਆਂ ਵਾਲਾ ਫੇਰ ਕੀ ਲੋੜ ਸੀ, ਆਪੇ ਪਾ ਲੈਂਦਾ।
ਜੇ ਸਿਖਰ ਦੁਪਹਿਰਾ ਹੀ ਤੇ ਥੋੜਾ ਟਾਈਮ ਨਾਲ ਉੱਠ ਜਾਂਦਾ, ਤੇ ਜਿਹੜੇ ਬੰਦੇ ਦੀ ਤੁਸੀਂ ਗੱਲ ਕਰਦੇ ਨਾ ਵੀ ਰੱਖਿਆ ਵਾ, ਉਹ ਮੈਂ ਕੱਲ ਦਾ ਹੀ ਹਟਾਤਾ ਵਾ।
ਹੂੰ ਮੁੰਡਿਆਂ ਦਾ ਕਰਕੇ ਵੀ ਮੁੰਡਾ ਆ ਗਿਆ ਤਾਂ ਹੁਣ ਚੱਲ ਬੰਦਾ ਹਟਾ ਦਾਂ, ਇਹਦੇ ਕੋਈ ਕਰਾਵਾਂ।
ਮਾਤਾ, ਮੇਰੇ ਕੋ ਨਹੀਂ ਇੰਨਾ ਲੰਗਰ ਪੱਕਦਾ ਹੈਗਾ, ਨਾਲੇ ਮੈਂ ਬੰਦੇ ਦੀਆਂ ਪਕਾਵਾਂ, ਨਾਲੇ ਮੈਂ ਇਹਨਾਂ ਦੀਆਂ ਪਕਾਵਾਂ। ਜਦੋਂ ਇਹ ਆਇਆ ਵਾ, ਇਹਨੇ ਕਰਨਾ ਕੀ ਆ? ਐਡੀ ਦਈ ਆ ਤੇ ਕੀ ਗੱਲ ਪੱਠੇ ਨਹੀਂ ਲਿਆ ਸਕਦਾ? ਹੋਰ ਇਹਨੂੰ ਕੰਮ ਕਿਹੜਾ ਵਾ?
ਦਲਜਿੰਦਰ, ਏਦਾਂ ਨਹੀਂ ਕਰੀਦਾ ਹੁੰਦਾ। ਜੇ ਉਹ ਆ ਹੀ ਗਏ ਵਿਚਾਰੇ ਮਾਂ ਮੀਟਰ ਤੇ ਤੂੰ ਤੇ ਉਹਨਾਂ ਦਾ ਅੰਤ ਲੈਣ ਡਈ ਆ, ਹੈਂ? ਏਦਾਂ ਥੋੜਾ ਕਰਦੇ ਲੋਕੀ। ਸਾਡੇ ਵੀ ਦੋਤੀਆਂ ਦੋਤੇ ਆਉਂਦੇ ਸੀ, ਅਸੀਂ ਕਦੀ ਏਦਾਂ ਨਹੀਂ ਕੀਤਾ। ਤੂੰ ਨਵੇਂ ਹੀ ਕੰਮ ਕਰਨ ਡਈ ਆ। ਜੇ ਉਹ ਆ ਹੀ ਗਏ ਗਰੀਬਣੇ ਵਿਚਾਰੇ ਤੇ ਚੱਲ ਉਹਨਾਂ ਨੂੰ ਤੂੰ ਸੁੱਖ ਦਾ ਸਾਹ ਲੈਣ ਦੇ, ਕੰਮ ਤੇ ਕਰਨਗੇ ਹੀ ਉਹ, ਵਿਹਲੇ ਤੇ ਉਹਨਾਂ ਰਹਿਣਾ ਹੀ ਨਹੀਂ।
ਜੇ ਇੰਨਾ ਹੀ ਉਹਨਾਂ ਨੇ ਸੁੱਖ ਲੈਣਾ ਸੀ ਨਾ ਤੇ ਫਿਰ ਉੱਥੇ ਹੀ ਰਹਿੰਦੇ, ਇੱਥੇ ਨਾ ਆਉਂਦੇ। ਜੇ ਇੱਥੇ ਆਏ ਆ ਨਾ ਤੇ ਕੰਮ ਤੇ ਉਹਨਾਂ ਨੂੰ ਕਰਨਾ ਹੀ ਪੈਣਾ ਵਾ। ਮੇਰੇ ਕੋ ਨਹੀਂ ਵਿਹਲਿਆਂ ਨੂੰ ਬਾਲ ਕੇ ਤੇ ਖਵਾਲੀਆਂ ਜਾਂਦੀਆਂ।
ਕੰਮ ਕਰਨਗੇ ਧੀਏ, ਉਹ ਵਿਹਲੇ ਨਹੀਂ ਰਹਿੰਦੇ। ਹੁਣ ਮੁੰਡਾ ਪੱਠੇ ਲੈ ਹੀ ਆਇਆ, ਭਾਵੇਂ ਧੁੱਪ ਸੀ ਭਾਵੇਂ ਛਾਂ ਸੀ, ਲਿਆਂਦੇ ਹੀ ਆ ਨਾ ਵਿਚਾਰੇ ਨੇ। ਜੇ ਅੱਜ ਜਰੀ ਲੇਟ, ਕੱਲ ਤੇ ਜੇ ਆਏ ਆ ਵਿਚਾਰੇ, ਆਪੇ ਉਹਨਾਂ ਨੂੰ ਪਤਾ ਲੱਗ ਜਾਣਾ ਵੀ ਅਸੀਂ ਟਾਈਮ ਨਾਲ ਉੱਠ ਕੇ ਕੰਮ ਕਰਨਾ ਵਾ।
ਜੇ ਮੰਮੀ ਉਹਨਾਂ ਨੂੰ ਕਿਹਾ ਨਾ ਨਾ ਉਹਨਾਂ ਨੂੰ ਅੱਜ ਨਾ ਨਾ ਦੱਸਦੇ, ਉਹਨਾਂ ਨੇ ਕੱਲ ਨੂੰ ਬਾਰਾਂ ਵਜੇ ਉੱਠਣਾ ਸੀ ਜੇ ਅੱਜ ਅੱਠ ਵਜੇ ਉੱਠੇ ਸੀ। ਤੇ ਜੇ ਹੁਣ ਮੈਂ ਉਹਨਾਂ ਨੂੰ ਅੱਜ ਕਿਹਾ ਵਾ ਨਾ ਤੇ ਆਪੇ ਅੱਜ ਧੁੱਪੇ ਲਿਆਇਆ ਤੇ ਕੱਲ ਨੂੰ ਟਾਈਮ ਨਾਲ ਉੱਠ ਕੇ ਉਹਨੂੰ ਪਤਾ ਹੋਊਗਾ ਵੀ ਮੈਂ ਪੱਠੇ ਲਿਆਉਣੇ ਆ ਤੇ ਟਾਈਮ ਨਾਲ ਲਿਆਊਗਾ।
ਲੈ,
ਅਜੇ ਤੇ ਕੱਲੇ ਪੱਠੇ ਹੀ ਲਿਆਂਦੇ ਆ, ਅਜੇ ਤਾਂ ਉਹਨਾਂ ਨੂੰ ਕੁਤਰ ਕੇ ਪਾਉਣ ਵਾਲੇ ਆ, ਗੋਹਾ ਸੁੱਟਣ ਵਾਲਾ, ਕਿੰਨੇ ਕੰਮ ਕਰਨ ਵਾਲੇ ਆ।
ਸਾਰਾ ਹੀ ਕੰਮ ਉਹਨੇ ਕਰ ਲੈਣਾ ਵਾ। ਉਹ ਆਪੇ ਕਹਿਣ ਡਿਆ ਮੈਨੂੰ ਵੀ ਨਾਨੀ ਮੈਂ ਪੱਠੇ ਕੁਤਰ ਕੇ ਡੰਗਰਾਂ ਨੂੰ ਪਾ ਕੇ ਤੇ ਗੋਹਾ ਕੂੜਾ ਸੁੱਟ ਕੇ ਤੇ ਮੈਂ ਵਿਹਲਾ ਹੋ ਜਾਣਾ, ਫਿਰ ਮੈਂ ਨਹਾ ਧੋ ਲਵਾਂਗਾ ਤੇ ਸਵੇਰ ਤੋਂ ਮੈਂ ਆਪੇ ਸੁੱਖ ਤੇ ਉੱਠ ਪਿਆ ਕਰਨਾ।
ਤੇ ਜਦੋਂ ਉਹਨੂੰ ਕੋਈ ਤੰਗੀ ਨਹੀਂ ਕੀ ਕੰਮ ਕਰਦੇ ਨੂੰ, ਤੇ ਤੁਹਾਨੂੰ ਕਾਹਦੀ ਤੰਗੀ ਆ, ਤੁਸੀਂ ਦੱਸੋ?
ਫਿਰ ਨਹੀਂ ਨਾ ਧੁੱਪੇ ਬੱਚਾ ਏਦਾਂ ਕਰੇ ਤੇ ਫਿਰ ਦੁੱਖ ਤੇ ਆਉਂਦਾ ਹੀ ਆ।
ਕੋਈ ਗੱਲ ਨਹੀਂ, ਅੱਜ ਉਹਨੇ ਧੁੱਪੇ ਕੰਮ ਕੀਤਾ ਵਾ ਨਾ, ਕੱਲ ਨੂੰ ਉਹਨੇ ਟਾਈਮ ਨਾਲ ਉੱਠ ਕੇ ਕਰ ਲੈਣਾ ਵਾ। ਤੁਸੀਂ ਨਾ ਫਿਕਰ ਕਰੋ ਇੰਨੀ ਉਹਨਾਂ ਦੀ। ਜੇ ਮੈਂ ਉਹਨਾਂ ਨੂੰ ਖਾਣ ਨੂੰ ਦਿੰਨੀ, ਸਭ ਕੁਝ ਦਿੰਨੀ ਆ ਨਾ, ਤੇ ਕੰਮ ਤੇ ਉਹਨਾਂ ਨੂੰ ਕਰਨਾ ਹੀ ਪੈਣਾ।
ਕੋਈ ਨੀ, ਕੰਮ ਤੇ ਉਹ ਆਪ ਹੀ ਆਂਦੇ ਵਿਚਾਰੇ, ਆਂਦੇ ਅਸੀਂ ਕਰ ਲਿਆ ਕਰਾਂਗੇ ਕੰਮ, ਸਾਨੂੰ ਬਹੁਤੀ ਵਾਰਾਂ ਝਿੜਕਾਂ ਦੇਣ ਦਾ ਕੀ ਫਾਇਦਾ ਵਾ, ਜੇ ਅਸੀਂ ਆ ਹੀ ਗਏ ਆ ਤੇ ਚਲੋ ਮਾਮੀ ਹੁਣ ਸਾਡੇ ਨਾਲ ਏਦਾਂ ਨਾ ਕਰੇ। ਤੂੰ ਨਾਨੀ ਸਾਨੂੰ
ਅੱਛਾ, ਇਹਦਾ ਮਤਲਬ ਇਹ ਆ ਵੀ ਉਹ ਤੁਹਾਡੇ ਕੰਨ ਭਰਨ ਡਏ ਆ ਜਾ ਕੇ ਵੀ ਮਾਮੀ ਸਾਨੂੰ ਝਿੜਕਾਂ ਦਿੰਦੀ ਆ।
ਨਹੀਂ ਮੈਂ ਮੇਰੇ ਕੰਨ ਉਹਨਾਂ ਵਿਚਾਰਿਆਂ ਕਾਹਦੇ ਭਰਨੇ, ਤੇ ਵਿਹਾਰੀ ਗੱਲ ਕਰਨ ਡਈ ਸੀ ਵੀ ਮਾਮੀ ਝਿੜਕਾਂ ਦਿੰਦੀ, ਸਾਨੂੰ ਪਤਾ ਹੀ ਅਸੀਂ ਕੰਮ ਕਰਨਾ ਵਾ, ਆਏ ਆ ਤੇ ਚਲੋ ਕੰਮ ਤੇ ਕਰਨਾ ਹੀ ਪੈਣਾ ਵਾ, ਵਿਹਲੇ ਰਹਿ ਕੇ ਤੇ ਖਾਣਾ ਨਹੀਂ।
ਜੇ ਤੁਹਾਨੂੰ ਐਡਾ ਉਹਨਾਂ ਦਾ ਦੁੱਖ ਹੁੰਦਾ ਵਾ ਨਾ, ਤੇ ਜਿਹੜਾ ਹੁਣ ਗੋਹਾ ਗਾਵਾ ਸੁੱਟਣ ਵਾਲਾ ਵਾ ਨਾ, ਤੁਸੀਂ ਆਪ ਸਟਾ ਦੋ ਜਾ ਕੇ ਨਾਲ, ਠੀਕ ਆ ਨਾ? ਤੇ ਬੰਦਾ ਤਾਂ ਨਹੀਂ ਹੁਣ ਆਉਣਾ ਉਹ ਕੰਮ ਜਿਹੜਾ ਕਰਦਾ ਸੀ, ਕੰਮ ਤੇ ਇਹਨੂੰ ਹੀ ਕਰਨਾ ਪੈਣਾ।
ਕੋਈ ਗੱਲ
ਤੇ ਮੇਰੀ ਵੱਲੋਂ ਟਾਈਮ ਨਾਲ ਉੱਠ ਕੇ ਕਰ ਲੇ ਤੇ ਮੇਰੀ ਵੱਲੋਂ ਲੇਟ ਕਰ ਲੇ।
ਕੋਈ ਗੱਲ ਨਹੀਂ, ਆਂਦਾ ਮੈਂ ਆਪੇ ਕਰ ਲੈਣਾ। ਮੈਂ ਤਾਂ ਉਹਨੂੰ ਕਿਹਾ ਪੁੱਤ ਮੈਂ ਤੇਰੇ ਨਾਲ ਕਰਾ ਲੈਣੀ, ਆਂਦਾ ਵੀ ਨਹੀਂ ਨਾਨੀ ਤੂੰ ਰਹਿਣ ਦੇ, ਮੈਂ ਆਪੇ ਕਰ ਲਾਂਗਾ।
ਤੇ ਫਿਰ ਤੁਸੀਂ ਰਹਿਣ ਦਿਓ ਨਾ, ਉਹਨੂੰ ਕਰਨ ਦਿਓ। ਫਿਰ ਤੁਸੀਂ ਮੇਰੇ ਵੱਲ ਕਾਹਤੋਂ ਆ ਗਏ ਜੇ?
ਮੈਂ ਤੇਰੇ ਵੱਲ ਤਾਂ ਆਈ ਆ ਵੀ ਨਾ ਇੰਨਾ ਨਾ ਤੰਗ ਕਰ ਬੱਚਿਆਂ ਨੂੰ ਤੰਗ ਕਰ, ਕਿਉਂ ਬੱਚੇ ਆ, ਚਲੋ ਉਹਨਾਂ ਨੂੰ ਪਤਾ ਲੱਗ ਜਾਣਾ ਹੌਲੀ ਹੌਲੀ ਆਪੇ ਕੰਮ ਕਰਨ ਦਾ। ਅਜੇ ਕੱਲ ਤੇ ਆਏ ਆ ਉਹ, ਭੇਤ ਲੱਗ ਗਿਆ ਤਾਂ ਉਹਨਾਂ ਆਪੇ ਟਾਈਮ ਨਾਲ ਕਰ ਲਿਆ ਕਰਨਾ।
ਕੋਈ ਗੱਲ ਨਹੀਂ, ਸਾਰੇ ਭੇਤ ਆ ਜਾਣੇ ਆ, ਫਿਕਰ ਨਾ ਕਰੋ ਤੁਸੀਂ। ਜੇ ਜ਼ਿਆਦਾ ਦੁੱਖ ਵਾ ਨਾ ਤੇ ਥੋੜਾ ਬਹੁਤਾ ਆਪ ਕਰਾ ਲਿਆ ਕਰੋ ਨਾਲ। ਆਪ ਵੀ ਨਹੀਂ ਹੱਥ ਲਵਾ ਹਿਲਾਉਣਾ, ਉਹਨਾਂ ਨੂੰ ਵੀ ਨਹੀਂ ਕਰਨ ਦੇਣਾ, ਕੰਮ ਕੌਣ ਕਰੇ?
ਕਰ ਲੈਣਗੇ ਸਭ ਕੁਛ ਆਪੇ।
ਦੀਦੀ, ਉਹੀ ਗੱਲ ਹੋਈ ਓ, ਮੈਨੂੰ ਲੱਗਦਾ ਮਾਮੀ ਨਾਨੀ ਨੂੰ ਬੋਲਣ ਡੇ ਆ।
ਚੱਲ ਕੋਈ ਗੱਲ ਨਹੀਂ ਕਰਨ, ਚੁੱਪ ਕੀਤਾ ਰਹੋ। ਤੈਨੂੰ ਪਤਾ ਸਹੀ ਆ, ਜਦੋਂ ਮਾਂ ਪਿਓ ਸਿਰ ਤੇ ਨਾ ਨਾ ਹੋਵੇ ਤੇ ਫਿਰ ਗੱਲਾਂ ਸੁਣਨੀਆਂ ਹੀ ਪੈਂਦੀਆਂ ਹੁੰਦੀਆਂ ਵਾ। ਤੇ ਚੁੱਪ ਕਰਕੇ ਮੇਰੀ ਸੁਣ ਲੈ ਇੱਕ ਗੱਲ, ਜੇ ਮਾਮੀ ਕੁਛ ਕਹੂਗੀ ਵੀ ਨਾ ਤੇ ਤਾਂ ਵੀ ਕੋਈ ਗੱਲ ਨਾ ਕਰੀ।
ਉਹ ਤਾਂ ਗੱਲ ਹੈ।
ਚੁੱਪ ਕਰਕੇ ਟਾਈਮ ਕੱਢ ਲਈ ਹੁਣ ਜਿੰਨੇ ਦਿਨ ਵੀ ਇੱਥੇ ਰਹਿਣਾ ਵਾ।
ਉਹ ਨਹੀਂ ਨਹੀਂ ਦੀਦੀ, ਮੈਂ ਕਿਹੜੀ ਕੋਈ ਗੱਲ ਕਰਨੀ ਹੈ।
ਪਤਾ ਨਾ ਗੱਲ ਕੀ ਆ, ਮਾਮੀ ਤੇ ਅੱਗੇ ਬਹਾਨਾ ਲੱਭਦੀ ਆ ਵੀ ਕੋਈ ਨਾ ਕੋਈ ਇਹ ਗੱਲ ਕਰਨਾ ਤੇ ਮੈਂ ਮੁੜ ਕੇ ਨਾਨੀ ਦੇ ਦੁਆਲੇ ਹੋਣਾ। ਮੈਨੂੰ ਇਹ ਆ ਵੀ ਤੂੰ ਕੋਈ ਨਾ ਗੱਲ ਕਰੀ, ਠੀਕ ਵਾ ਨਾ? ਮੁੜ ਕੇ ਫੇਰ ਨਾ ਮਾਮੀ ਦੁਆਲੇ ਹੋਣਗੇ ਨਾਨੀ ਦੇ ਤੇ ਕੀ ਫਾਇਦਾ ਵਾ?
ਉਹ ਉਹ ਕੋਈ ਗੱਲ ਨਹੀਂ ਦੀਦੀ, ਟੈਨਸ਼ਨ ਨਾ ਲਓ ਤੁਸੀਂ।
ਬਜ਼ੁਰਗ ਤੇ ਵਿਚਾਰੀ ਅੱਗੇ ਹੈਗੀ ਆ, ਸਾਡੇ ਮਗਰ ਧੱਕੇ ਖਾਂਦੀ ਆ ਉਹ।
ਮੈਂ ਇੱਥੇ ਜੋ ਮਾ- ਮਾਮੀ ਨੇ ਕਹਿਣਾ ਮੈਂ ਉਹੀ ਕਰਿਆ ਕਰੂੰਗਾ, ਮੈਂ ਨਹੀਂ ਬੋਲਦਾ ਉਹਨਾਂ ਅੱਗੇ।
ਪਤਾ ਨਾ ਕੀ ਆ, ਮੰਮੀ ਤੋਂ ਬਾਅਦ ਨਾ ਆਸਰਾ ਸਾਨੂੰ ਨਾਨੀ ਦਾ ਹੀ ਆ। ਤੇ ਜੇ ਤੂੰ ਸੋਚੇ ਨਾ ਮਾਮੀ, ਤੇ ਮਾਮੀ ਨਹੀਂ ਸਾਡਾ ਚੰਗਾ ਸੋਚਦੀ।
ਇਹ ਤਾਂ ਗੱਲ ਹੈ। ਉਹ ਤਾਂ ਗੱਲ ਹੈ ਵਾ।
ਨਾ ਤੇ ਆ ਵੀ ਜਿੱਦਾਂ ਦੀ ਵੀ ਰੋਟੀ ਮਿਲੂਗੀ ਨਾ, ਉਦਾਂ ਦੀ ਮੇਰਾ ਚੁੱਪ ਕਰਕੇ ਬਹੂ ਬਣ ਕੇ ਖਾ ਲਈ, ਠੀਕ ਵਾ ਨਾ? ਕੋਈ ਗੱਲ ਨਾ ਕਰੀ।
ਚਲੋ ਕੋਈ ਗੱਲ ਨਹੀਂ ਦੀਦੀ।
ਨਾ।
ਨਹੀਂ ਨਹੀਂ ਭੈਣ ਜੀ, ਆਵਾਂਗੇ, ਆਉਣਾ ਕਿਉਂ ਨੀ ਗਾ। ਆਉਣਾ ਕੀ, ਗਰਮੀ ਬੜੀ ਸੀਗੀ ਤੇ ਮੈਨੂੰ ਇਹ ਹੁੰਦਾ ਇੱਕ ਤੇ ਆਪ ਗਰਮੀ ਵਿੱਚ ਆਉਣਾ ਵਾ, ਇੱਕ ਤੁਹਾਨੂੰ ਵੀ ਕੰਮ ਤੇ ਲਾਉਂਗੀ, ਸਾਰਾ ਦਿਨ ਤੁਹਾਡਾ ਲੰਘਾਊਂ। ਕੋਈ ਨਹੀਂ, ਦਿਨਾਂ ਦਾ ਫਰਕ ਪੈਣ ਲੱਗ ਪਿਆ ਵਾ, ਫੇਰ ਕਿਸੇ ਦਿਨ ਆਉਂਦੇ ਆ। ਤੇ ਤੁਸੀਂ ਆ ਜਾਓ। ਹਾਂ ਆਹੋ, ਨਹੀਂ ਇਹ ਬਾਹਰ ਨੂੰ ਗਏ ਸੀਗੇ, ਕਿਸੇ ਦੇ ਨਾਲ ਕੰਮ ਹੀ ਕਹਿਣ ਦੇ। ਆਹ ਲਵਲੀ ਇੱਥੇ ਹੀ ਆ ਘਰੇ ਹੀ। ਹਾਂ ਚਲੋ ਠੀਕ ਆ, ਚੰਗਾ ਭੈਣ ਜੀ, ਸਤਿ ਸ਼੍ਰੀ ਅਕਾਲ।
ਰਮਨ, ਕਿਹਦਾ ਫੋਨ ਆਉਣ ਡਿਆ ਸੀ?
ਆ ਗਏ ਤੁਸੀਂ? ਫੋਨ ਕਿਹਦਾ ਆਉਣਾ ਵਾ, ਪਿੰਡੋਂ ਆਉਣ ਡਿਆ ਸੀ।
ਹਾਂ। ਅੱਛਾ।
ਭੈਣ ਵੀ ਪਿੰਡ ਗਈ ਆ ਤੇ ਕਹਿਣ ਡਈ ਸੀ ਵੀ ਇੰਨਾ ਚਿਰ ਹੋ ਗਿਆ ਤੂੰ ਆਈ ਨਹੀਂ। ਤੇ ਮੈਂ ਕਿਹਾ ਹੁਣ ਆਉਣਾ ਕੀ, ਗਰਮੀ ਬੜੀ ਆ, ਗਰਮੀ ਦੇ ਵਿੱਚ ਮੈਂ ਕਿਹਾ ਨਿਕਲਣਾ ਬੜੀ ਮੁਸ਼ਕਲ ਹੋ ਜਾਂਦਾ ਵਾ।
ਅੱਛਾ ਅੱਛਾ। ਚੱਲ ਕੋਈ ਗੱਲ ਨਹੀਂ, ਚੱਲਾਂਗੇ ਕਿਤੇ ਨਾ।
ਹਨਾ। ਤੇ ਉਹ ਸੱਚ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ, ਜਿੱਧਰ ਗਈ ਹੋ ਗਿਆ ਕੰਮ ਉਹ?
ਆਹੋ, ਉਹ ਗਏ ਸੀ ਪਟਵਾਰੀ ਵੱਲ।
ਹਾਂ।
ਤੇ ਉਹ ਉਹਨੇ ਹੁਣ ਦਿੱਤਾ ਸੋਮਵਾਰ ਦਾ ਟਾਈਮ।
ਅੱਛਾ ਅੱਛਾ।
ਤੇ ਮੈਂ ਕਿਹਾ ਚੱਲ ਸੋਮਵਾਰ ਚੱਲ ਜਾਂਗੇ।
ਵੇਖ ਲਓ, ਜਦੋਂ ਕੋਈ ਕੰਮ ਪੈਂਦਾ ਵਾ ਨਾ, ਸਰਕਾਰੀ ਮੁਲਾਜ਼ਮ ਵੀ ਮੂੰਹ ਹੀ ਹਿਲਦਾ ਵਾ, ਅੱਜ ਨਹੀਂ ਭਲਕੇ, ਭਲਕੇ ਨਹੀਂ ਪਰਸੋਂ, ਕਿੰਨਾ ਹੀ ਟਾਈਮ ਲਾ ਦਿੰਦੇ ਆ।
ਤਾਂ ਰਮਨ, ਉਹਨਾਂ ਨੇ ਜਦੋਂ ਕਹਿਣਾ ਉਦੋਂ ਜਾਣਾ ਪੈਣਾ।
ਉਹੀ ਤਾਂ ਗੱਲ ਵਾ। ਤੇ ਚੱਲ ਅੱਛਾ, ਇਹ ਤਾਂ ਗੱਲਾਂ ਛੱਡੋ, ਮੈਨੂੰ ਦੱਸੋ ਵੀ ਜੀਵਨ ਆਈ ਸੀਗੀ ਰਿਸ਼ਤੇ ਬਾਰੇ।
ਅੱਛਾ।
ਆਂਦੀ ਸੀ ਵੀ ਸਾਡੇ ਪਿੰਡ ਹੀ ਆ ਸ਼ਰੀਕੇ ਚ ਕੁੜੀ ਆ, ਤੇ ਕੁੜੀ ਬੜੀ ਸੋਹਣੀ ਆਂਦੀ, ਉੱਚੀ ਲੰਮੀ ਜਵਾਨ ਵਾ, ਤੇ ਕੁੜੀ ਨੇ ਆਈਲੈਟਸ ਕੀਤੀ ਆ।
ਅੱਛਾ।
ਤੇ ਆਂਦੀ ਵੀ ਮੈਂ ਲਵਲੀ ਵੱਲ ਝਾਤੀ ਮਾਰੀ ਵੀ ਲਵਲੀ ਵੀ ਜਵਾਨ ਵਾ, ਤਾਂ ਆਂਦੀ ਲਵਲੀ ਦੇ ਮੋਢੇ ਤਾਂ ਤਾਂ ਹੀ ਹੋਣੀ ਆ।
ਅੱਛਾ।
ਤੇ ਉਦਾਂ ਵੀ ਆਂਦੀ ਵੀ ਬੰਦੇ ਚੰਗੇ ਆ, ਤੁਸੀਂ ਜਾਣਦੇ ਹੀ ਆਂਦੀ ਸਾਡੇ ਪਿੰਡ ਵਾਲਿਆਂ ਨੂੰ, ਤੇ ਵੇਖ ਲਓ ਜੇ ਤੁਸੀਂ ਰਿਸ਼ਤਾ ਕਰਨਾ ਵਾ।
ਆਹੋ ਉੱਥੇ।
ਤੇ ਤੇ ਮੈਂ ਤੇ ਲਵਲੀ ਨਾਲ ਕੀਤੀ ਸੀ ਗੱਲ।
ਕੀ ਕਹਿੰਦਾ ਲਵਲੀ?
ਤੇ ਲਵਲੀ ਆਂਦਾ ਨਹੀਂ ਮੰਮੀ, ਮੇਰਾ ਨੀਗਾ ਦਿਲ ਮੰਨਦਾ। ਆਂਦਾ ਗੱਲ ਇਹ ਆ ਵੀ ਅੱਜ ਕੱਲ ਓਲੇ ਪੜਦੇ ਬੜੇ ਆ, ਕੁੜੀਆਂ ਇੱਥੋਂ ਪੈਸੇ ਲਵਾ ਕੇ ਚਲ ਜਾਂਦੀਆਂ ਵਾ, ਉੱਥੇ ਜਾ ਕੇ ਬਾਂਹ ਨਹੀਂ ਫੜਦੀਆਂ, ਮੁੜ ਕੇ ਮੁਸ਼ਕਲ ਹੋ ਜਾਂਦਾ ਵਾ। ਆਂਦਾ ਫਿਰ ਚਾਚੀ ਚਾਚੇ ਨਾਲ ਵੀ ਵਿਗਾੜਾਂਗੇ, ਕੋਈ ਫਾਇਦਾ ਵਾ?
ਆਹੋ, ਇਹ ਤਾਂ ਤੇਰੀ ਗੱਲ ਸਹੀ ਹੈ।
ਤੇ ਹੁਣ ਤੁਸੀਂ ਦੱਸੋ ਵੀ ਮੈਂ ਕੰਮ ਕੁਮ ਕਰਕੇ ਹਟੀ ਹਾਂ, ਮੇਰਾ ਤੇਰਾ ਦਾ ਨਹਾ ਨੂਹ ਕੇ ਤੇ ਜਾ ਕੇ ਫਿਰ ਕਿੱਦਾਂ ਜਵਾਬ ਦੇ ਆਵਾਂ?
ਉਹ ਆਹੋ, ਫਿਰ ਉਹਨਾਂ ਨੂੰ ਕਹਦੇ ਵੀ ਸਾਡਾ ਮੁੰਡਾ ਨਹੀਂ ਬਣਦਾ, ਫਿਰ ਹੁਣ ਧੱਕੇ ਨਾਲ ਥੋੜਾ ਇਹਨੂੰ ਕਹਿ ਦੇਣਾ ਵਾ ਵੀ ਆਹ ਕੰਮ ਕਰ ਕਰ।
ਸ਼ਰਮ ਤੇ ਮੈਨੂੰ ਆਉਂਦੀ ਆ, ਮੈਂ ਕਿਹਾ ਕਹਿਣਾ ਵੀ ਮੈਂ ਮਾਨ ਤਾਨ ਨਾਲ ਇਹਨਾਂ ਦੇ ਘਰ ਗਈ ਹਾਂ ਵੀ ਰਿਸ਼ਤਾ ਕਰ ਲਓ, ਤੇ ਇਹਨੇ ਜਵਾਬ ਦੇਤਾ, ਜਵਾਬ ਦੇਣ ਆ ਗਈ ਆ। ਤੇ ਪਰ ਹੁਣ ਮੈਂ ਵੀ ਕੀ ਕਰ ਸਕਦੀ ਆ, ਇਹ ਤੇ ਮੁੰਡੇ ਦੀ ਰਜਾਮੰਦੀ ਨਾਲ ਹੀ ਆ, ਜੇ ਮੁੰਡਾ ਮੰਨੇ ਤੇ ਤੇ ਨਾਲੇ ਆਪ ਸਿਆਣੇ ਜੇ, ਜੇ ਅਸੀਂ ਇਹਨੂੰ ਬਾਹਰ ਘੱਲ ਤਾਂ ਸਾਡੇ ਲਈ ਮੁਸ਼ਕਲ ਹੋ ਜਾਣੀ ਆ।
ਓਏ ਸਾਨੂੰ ਰਮਨ ਕਿੰਨੇ ਸਾਂਭਣਾ ਵਾ, ਇਹੋ ਕੁਛ ਹੈਗਾ ਸਾਡੇ ਕੋਲ।
ਨਾਲੇ ਨਾ ਅੱਜ ਕੱਲ੍ਹ ਦੁਨੀਆ ਤੇ ਚੱਲਣ ਵੀ ਇਹੋ ਡਿਆ ਵਾ, ਰੋਜ਼ ਹੀ ਅੰਤਰਾ ਫੋਨਾਂ ਤੇ ਅਖਬਾਰਾਂ ਤੇ ਇਹੋ ਹੀ ਆਉਂਦਾ, ਕੁੜੀ ਪੈਸੇ ਲਵਾ ਕੇ ਚਲ ਗਈ, ਮੁੜ ਕੇ ਮੁੰਡੇ ਨੂੰ ਸੱਦਿਆ ਨਹੀਂ, ਮੁੰਡੇ ਨੇ ਫਾਹ ਲੈ ਲਿਆ, ਮੁੰਡੇ ਨੇ ਆਹ। ਤੇ ਇਹਦੇ ਨਾਲੋਂ ਬਿਹਤਰ ਵਾ ਵੀ ਅਸੀਂ ਆਰਾਮ ਨਾਲ ਜਵਾਬ ਹੀ ਦੇ ਦਈਏ, ਭਲਿਆ ਮੂੰਹਾਂ ਤੇ ਬੁਰੇ ਬਾਨਾ, ਉਧਰੋਂ ਜਵਾਬ ਦੇਣਾ ਚੰਗੀ ਗੱਲ ਵਾ।
ਉਹ ਚੱਲ ਤੂੰ ਨਹਾ ਧੋ ਕੇ ਜਾਏਂਗੀ ਨਾ ਤੇ ਉਹਨੂੰ ਜਵਾਬ ਦੇ ਆ ਵੀ ਸਾਡਾ ਮੁੰਡਾ ਨਹੀਂ ਮੰਨਦਾ।
ਜਵਾਬ ਵੀ ਮੈਂ ਕਿਸੇ ਤਰੀਕੇ ਨਾਲ ਹੀ ਦਊਂਗੀ ਵੀ ਹੁਣ ਵੇਖ ਵੀ ਜੀਵਨ ਏਦਾਂ ਵਾ ਵੀ ਜੋ ਅਖਬਾਰਾਂ 'ਚ ਆਉਣ ਡਿਆ ਬੱਚੇ ਡਰਦੇ ਆ, ਵੀ ਮੈਂ ਤਾਂ ਤੈਨੂੰ ਹਾਂ ਕਰਤੀ ਵੀ ਕੋਈ ਨਹੀਂ ਮੈਂ ਲਵਲੀ ਨੂੰ ਪੁੱਛ।
ਰਮਨ ਗੱਲ ਵੀ ਸੱਚ ਵਾ, ਲੋਕੀ ਕੁੜੀਆਂ ਇਧਰੋਂ ਪੈਸੇ ਲਵਾ ਕੇ ਤੇ ਚੱਲ ਜਾਂਦੀਆਂ ਵਾ ਤੇ ਉਧਰ ਜਾ ਕੇ ਮੁੱਕਰ ਜਾਂਦੀਆਂ ਵਾ।
ਗੱਲ ਤੇ ਏਦਾਂ ਹੀ ਆ, ਮੁੜ ਕੇ ਮਾਂ ਪਿਓ ਵੀ ਕੁੜੀਆਂ ਵੱਲ ਦੀ ਸਾਈਡ ਲੈਂਦੇ ਆ ਵੀ ਕੁੜੀ ਚਲ ਗਈ ਆ, ਅਸੀਂ ਕੀ ਕਰ ਸਕਦੇ ਆ, ਸਾਨੂੰ ਹੁਣ ਪਤਾ ਨਹੀਂਗਾ ਕਿੱਥੇ ਰਹਿੰਦੀ ਆ ਕਿੱਥੇ ਨਹੀਂ। ਤੇ ਚੱਲ ਕੋਈ ਨਹੀਂ, ਜੇ ਤੁਸੀਂ ਕਹਿੰਦੇ ਜੇ ਤੇ ਮੈਂ ਜਵਾਬ ਦੇ ਆਉਂਦੀ ਆ। ਮੈਂ ਵੀ ਇਹੋ ਸੋਚਣ ਸੀ, ਲਵਲੀ ਨਾਲ ਤੇ ਮੈਂ ਗੱਲ ਕੀਤੀ ਸੀ ਤੇ ਮੈਂ ਕਿਹਾ ਵੀ ਤੁਹਾਡੀ ਵੀ ਮੈਂ ਸਲਾਹ ਲੈ ਲਾਂ।
ਆ ਪਰ ਰਮਨ ਚੱਲ ਮੇਰੀ ਸਲਾਹ ਲਈ ਤੇ ਚੰਗੀ ਗੱਲ ਵਾ, ਪਰ ਗੱਲ ਤੇ ਇਹ ਆ ਵੀ ਹੁਣ ਗੱਲ ਤੇ ਮੁੰਡੇ ਤੇ ਮੁੱਕਣੀ ਆ ਸਾਰੀ।
ਤਾਂ ਹੀ ਮੈਂ ਮੁੰਡੇ ਨੂੰ ਪਹਿਲਾਂ ਪੁੱਛ ਲਿਆ ਸੀ ਤੇ ਉਹ ਆਂਦਾ ਸੀ ਵੀ ਮੰਮੀ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਸਮੇਂ ਦਾ, ਤੇ ਤੁਸੀਂ ਜਵਾਬ ਦੇ ਦਿਓ।
ਹਾਂ,
ਫਿਰ ਮੈਂ ਉਹਨੂੰ ਇਹ ਵੀ ਗੱਲ ਕਹੀ, ਮੈਂ ਕਿਹਾ ਉਹ ਨਾ ਹੈ ਵੀ ਏਦਾਂ ਦੀ ਆ, ਮੈਂ ਤਾਂ ਉਹਨੂੰ ਜਵਾਬ ਦੇ ਦੇਣਾ ਵਾ, ਉਹਨੇ ਰਾਹ ਗਲੀ ਤੈਨੂੰ ਹੀ ਪੁੱਛਣਾ ਵਾ ਵੀ ਲਵਲੀ ਕਿੱਦਾਂ ਤੂੰ ਜਵਾਬ ਦਿੱਤਾ ਕਿ ਮਾਂ ਤੇਰੀ ਨੇ ਕਿਹਾ ਸੀਗਾ।
ਉਹ ਹੈ ਤੇਜ਼ ਬੜੀ ਆ ਨਾ।
ਤੇ ਮੈਂ ਕਿਹਾ ਉਹਨੂੰ ਕਹਿ ਦੀ ਵੀ ਨਹੀਂ ਚਾਚੀ ਮੈਂ ਹੀ ਕਿਹਾ ਸੀਗਾ, ਮੇਰੇ ਮੰਨਣ 'ਚ ਨਹੀਂ ਇਹ ਗੱਲ ਆਉਂਦੀ, ਲੋਕੀ ਝੂਠ ਬੜਾ ਬੋਲਦੇ ਆ।
ਚੱਲ ਕੋਈ ਗੱਲ ਨਹੀਂ, ਹੁਣ ਤੂੰ ਜਾਏਂਗੀ ਤੇ ਜਾ ਕੇ ਤੇ ਉਹਨੂੰ ਜਵਾਬ ਦੇ ਆਈ ਫਿਰ।
ਚੱਲ ਕੋਈ ਨਹੀਂ, ਮੈਂ ਨਹਾ ਨੂਹ ਕੇ ਜਾਂਦੀ ਆ, ਰੋਟੀ ਪਾਣੀ ਤੇ ਮੈਂ ਬਣਾ ਲਿਆ ਵਾ, ਤੇ ਭੈਣ ਦਾ ਫੋਨ ਆ ਗਿਆ ਤੇ ਉਹ ਉਡੀਕਣ ਡਿਆ ਪਈ, ਤੇ ਫਿਰ ਮੈਂ ਜਾਂਦੀ। ਹੁਣ ਤੁਸੀਂ ਦੱਸੋ ਕਰਨਾ ਕੋਈ ਕੰਮ ਕਿ ਜਾਂ ਕਿੱਦਾਂ?
ਉਹ ਨਹੀਂ, ਮੈਂ ਨਾ ਪ੍ਰਸ਼ਾਦਾ ਛਕਣਾ ਸੀ ਤੇ ਫਿਰ ਤੂੰ ਨਹਾ ਧੋ ਕੇ ਆਹ ਚੱਲ ਵੇਖ ਲੈ ਤੇਰੀ ਮਰਜ਼ੀ ਆ।
ਤੁਹਾਨੂੰ ਫਿਰ ਮੈਂ ਰੋਟੀ ਦੇ ਕੇ ਤੇ ਫੇਰ ਹੀ ਮੈਂ ਨਹਾਉਣੀ ਆ। ਚਲੋ ਧੋ ਲਓ ਹੱਥ ਹੁੱਥ। ਚੱਲ ਨਮਕੀਨ ਚੌਲ ਬਣ ਗਏ। ਅੱਜ ਕੱਲ੍ਹ ਨਾ ਧਰਨ ਨੂੰ ਵੀ ਕੁਛ ਨਹੀਂ ਹੈਗਾ, ਰੋਜ਼ ਸਬਜ਼ੀ ਵੀ ਬੰਦਾ ਕੀ ਬਣਾਵੇ, ਇੰਨੀ ਤੰਗੀ ਆ ਨਾ ਬਣਾਉਣ ਦੀ, ਗੱਲ ਹੀ ਨਹੀਂ ਕਰਨ ਵਾਲੀ। ਮੁੰਡਾ ਨਾ ਤੋਰੀਆਂ ਖਾਂਦਾ ਨਾ ਕੱਦੂ ਖਾਂਦਾ ਵਾ, ਅੱਜ ਕੱਲ੍ਹ ਉਹੋ ਹੀ ਸਬਜ਼ੀ ਆ, ਹੋਰ ਲਵੇ ਵੀ ਕੀ। ਚੱਲ ਵੇਹਨੀ ਆ ਕੋਈ ਦਾਲ ਦੂਲ ਧਰ ਲੈਨੀ ਆ ਹੁਣ, ਤੇ ਮੈਂ ਕਿਹਾ ਚੱਲ ਚੌਲ ਖਾ ਲੈਣਗੇ ਨਾਲ ਦਹੀਂ ਦੇ। ਹਾਏ ਹਾਏ, ਮੇਰੇ ਮਨ ਵਿੱਚ ਇੱਕ ਗੱਲ ਵੀ ਆਈ ਜਾਣ ਡਈ ਆ ਵੀ ਮੈਂ ਜੀਵਨ ਨੂੰ ਨਾ ਕਰਨ ਜਾਣਾ ਵਾ ਤੇ ਨਾ ਕਿਹੜੇ ਤਰੀਕੇ ਨਾਲ ਕਰੂੰਗੀ। ਉਹ ਨਾ ਹੈ ਵੀ ਉਦਾਂ ਦੀ ਆ, ਕੱਲ ਨੂੰ ਮੁੜ ਕੇ ਗੱਲਾਂ ਹੀ ਨਾ ਕਰੇ ਵੀ ਕਿੰਨਾ ਵਧੀਆ ਰਿਸ਼ਤਾ ਟਕਰਾਇਆ ਸੀ, ਇਹਨੇ ਠੋਕਰ ਮਾਰੀ ਆ।
ਕੀ ਕਰਾਂ ਹੁਣ, ਫਸ ਗਈ ਆ। ਮੁੰਡਾ ਆਂਦਾ ਬਾਹਰ ਜਾਣਾ ਨਹੀਂਗਾ ਤੇ ਨਾ ਸਾਡਾ ਹੀ ਘਲਾਉਣ ਨੂੰ ਜੀ ਕਰਦਾ ਵਾ। ਐਵੇਂ ਅੰਤਰ ਧੱਕੇ ਖਾਂਦੇ ਫਿਰਨਾ ਵਾ, ਇੰਨਾ ਪੈਲੀ ਬੰਨਾ ਵਾ, ਮਗਰੋਂ ਕਿੰਨੇ ਸਾਂਭਣਾ ਵਾ। ਚੱਲ ਕੋਈ ਗੱਲ ਨਹੀਂ, ਜੇ ਹੁਣ ਨਹੀਂ ਕਰਨਾ ਜਵਾਬ ਤੇ ਦੇਣਾ ਹੀ ਪੈਣਾ ਵਾ। ਅਸੀਂ ਕਿਹੜਾ ਕਰਕੇ ਤੇ ਫੇਰ ਜਵਾਬ ਦੇਣਾ ਵਾ, ਪਹਿਲਾਂ ਹੀ ਕਰਨਾ ਵਾ ਵੀ ਭੈਣ ਮੁੰਡਾ ਨਹੀਂ ਮੰਨਦਾ, ਮੈਂ ਕੀਤੀ ਸੀ ਉਹਦੇ ਨਾਲ ਗੱਲ। ਗੱਲ ਤੇ ਸਾਰੀ ਮੁੰਡੇ ਦੇ ਸਿਰ ਤੇ ਆ, ਅਸੀਂ ਵੀ ਉਹਦੇ ਨਾਲ ਹੀ ਆ, ਜੇ ਉਹ ਕਿਸੇ ਬੰਨੇ ਲੱਗੂਗਾ ਤੇ ਤਾਂ ਹੀ ਆ ਨਾ। ਚੱਲ ਵੇਖਾਂ ਭਲਾ ਲਵਲੀ ਕਿੱਥੇ ਆ। ਥੱਕ ਹੀ ਗਈ ਆ।
ਭੈਣ ਜੀ ਘਰੇ ਜੇ? ਆ ਜਾ ਆ ਜਾ, ਘਰੇ ਹੀ ਆ। ਮੈਂ ਤਾਂ ਨਾ ਕੱਪੜੇ ਧੋਣ ਡਈ ਸੀਗੀ ਤੇ ਥੱਕ ਹੀ ਗਈ ਮੈਂ।
ਅੱਛਾ ਅੱਛਾ, ਆਹ ਤੇ ਫਿਰ ਇਕੱਲੇ ਜਾਣੇ ਵਾਸਤੇ ਔਖਾ ਹੀ ਹੁੰਦਾ ਸਾਰਾ ਕੰਮ ਕਰਨਾ।
ਆਹ ਹੋਰ ਕੀ, ਬੜਾ ਔਖਾ ਵਾ ਕਿ ਸਾਰੀਆਂ ਸਫਾਈਆਂ ਕਰਨੀਆਂ, ਸਾਰੇ ਕੱਪੜੇ, ਜਿਹੜੇ ਕੰਮ ਨੂੰ ਹੱਥ ਪਾਉਣਾ ਆਪ ਹੀ ਪਾਉਣਾ ਵਾ।
ਹਾਂ, ਆਪ ਹੀ ਪਾਉਣਾ, ਜਿੱਥੇ ਛੱਡਤਾ ਉੱਥੋਂ ਫੇਰ ਚੁੱਕਣਾ ਪੈਣਾ।
ਆਹੋ ਹੋਰ ਕੀ, ਮੈਂ ਤੇ ਬੜੀ ਤੰਗ ਵਾਂ, ਸੱਚੀ ਗੱਲ ਵਾ। ਟਾਈਮ ਨਾਲ ਹੀ ਮੁੰਡਾ ਵਿਆਹ ਲੈਣਾ ਚਾਹੀਦਾ ਵਾ ਤੇ ਜਾਂ ਘਰ 'ਚ ਧੀ ਹੋਵੇ।
ਹੈ ਤੇ ਏਦਾਂ ਹੀ ਆ, ਹਾਂ ਹੈ ਤੇ ਏਦਾਂ ਹੀ ਆ, ਪਰ ਹੁਣ ਕੀ ਕਰੇ, ਕਰਨਾ ਪੈਂਦਾ ਵਾ। ਤੇ ਉਮਰ ਦੇ ਹਿਸਾਬ ਨਾਲ ਕੰਮ ਵੀ ਨਹੀਂ ਹੁੰਦਾ, ਇਹ ਵੀ ਉਮਰਾਂ ਨਹੀਂ ਹੁੰਦਾ ਕੰਮ ਵੀ, ਥੱਕ ਜਾਈਦਾ ਵਾ।
ਵਾਕਿਆ ਸਹੀ ਗੱਲ ਵਾ। ਨਹੀਂ ਹੁੰਦਾ, ਥੱਕ ਜਾਈਦਾ ਵਾ ਹੁਣ, ਜਿੱਦਾਂ ਮਰਜ਼ੀ ਆ ਨਾ, ਉਹ ਨਹੀਂ ਗੱਲ ਬਣਦੀ।
ਹੁਣ ਨੀ ਉਹ ਗੱਲਾਂ, ਭਾਵੇਂ ਜਿੱਦਾਂ ਮਰਜ਼ੀ ਕਹੀਏ ਨਾ ਤੇ ਪਰ ਨਹੀਂ ਹੁਣ ਨੀਗਾ ਹੁੰਦਾ।
ਹਾਂ ਉਹ ਤੇ ਗੱਲ ਆ।
ਹੁਣ ਤੇ ਥੋੜਾ ਜਿਹਾ ਕਰ ਲਈਏ ਤੇ ਅੰਤਰਾ ਬਹਿ ਜਾਈਦਾ ਵਾ।
ਹੋਰ ਪਰ ਇੱਕ ਗੱਲ ਵਾ, ਤੈਨੂੰ ਮੌਜਾਂ ਲੱਗ ਜਾਣੀਆਂ ਮੁੰਡਾ ਵਿਆਹ ਕੇ।
ਹੈ ਤੇ ਏਦਾਂ ਹੀ ਆ, ਮੌਜਾਂ ਲੱਗ ਜਾਣੀਆਂ, ਕੀ ਪਤਾ ਮੌਜਾਂ ਲੱਗਦੀਆਂ ਵਾ, ਮੈਨੂੰ ਪਕਾ ਕੇ ਖਵਾਲਦੀ ਆ ਕਿ ਜਾਂ ਮੰਜੇ ਤੇ ਬਹਿ ਕੇ ਆਰਡਰ ਕਰਦੀ ਆ ਵੀ ਮੰਮੀ ਜੀ ਰੋਟੀ ਲਿਆ ਦਿਓ।
ਹੂੰ। ਨਹੀਂ ਨਹੀਂ, ਐਡਾ ਨਹੀਂ ਆਰਡਰ ਕਰਨ ਲੱਗੀ, ਕੋਈ ਗੱਲ ਨਹੀਂ, ਮੰਜੇ ਤੇ ਹੀ ਦਊਗੀ, ਠੀਕ ਵਾ ਨਾ?
ਹਾਂ
ਰੋਟੀ ਪਾਣੀ ਤੇ ਪਕਾਊਗੀ, ਉਤਲਾ ਪੁਤਲਾ ਕਰ ਲਿਆ ਕਰੀ।
ਆ ਮੈਂ ਆਈ ਹਾਂ ਤੁਹਾਡੇ ਵੱਲ, ਮੈਂ ਤੇ ਭੈਣ ਜੀ ਕੀਤੀ ਸਾਰੀ ਲਵਲੀ ਨਾਲ ਗੱਲ।
ਹੂੰ।
ਮੈਂ ਕਿਹਾ ਏਦਾਂ ਆਹ ਦੱਸਿਆ ਸੀ, ਮੈਂ ਕਿਹਾ ਵੀ ਤੇਰੀ ਚਾਚੀ ਆਈ ਸੀ ਤੇ ਏਦਾਂ ਰਿਸ਼ਤਾ ਕਰਾਉਂਦੀ ਆ ਕੁੜੀ ਵੀ ਬੈਂਡ ਬੂੰਡ ਲਏ ਉਹਨੇ ਤੇ ਖਰਚੇ ਦੀ ਗੱਲ ਵਾ, ਚੱਲ ਥੋੜਾ ਬਹੁਤਾ ਉਹ ਲਾ ਦੇਣਗੇ, ਕੁਛ ਅਸੀਂ ਲਾ ਦਾਂਗੇ।
ਅੱਛਾ, ਦੱਸਿਆ ਸੀ? ਅੱਛਾ। ਹਾਂ। ਅੱਛਾ। ਆਹੋ, ਬੜਾ ਵਧੀਆ ਘਰ ਬਾਰ ਵਾ।
ਤੇ ਆਹੋ ਮੈਂ ਦੱਸਿਆ ਸੀ, ਮੈਂ ਕਿਹਾ ਆਂਦੀ ਵੀ ਖਾਨਦਾਨ ਵੀ ਵਧੀਆ ਤੇ ਕੁੜੀ ਵੀ ਸੋਹਣੀ ਸੁਨੱਖੀ ਆ ਤੇ ਕਰ ਲੈਨੇ ਆ।
ਹਾਂ। ਅੱਛਾ, ਫਿਰ ਕੀ ਆਂਦਾ? ਹੂੰ।
ਆਂਦਾ ਮੰਮੀ ਬਾਹਰ ਜਾਣ ਦਾ ਇਹ ਆ ਵੀ ਜੇ ਕੁੜੀ ਨੂੰ ਕੱਲੀ ਨੂੰ ਘਲਾਤਾ, ਕਿੱਦਾਂ ਦਾ ਮਾਹੌਲ ਵਾ, ਜੇ ਜਾ ਕੇ ਮੈਨੂੰ ਨਾ ਸੱਦਿਆ ਤੇ ਫੇਰ ਕੀ ਕਰਾਂਗੇ, ਨਾ ਖਰਚਾ ਵੀ ਲਾਇਆ।
ਹੂੰ। ਲੈ ਦੱਸ, ਖਾਨਦਾਨੀ ਵੀ ਕੋਈ ਚੀਜ਼ ਹੁੰਦੀ ਆ। ਮੈਂ ਐਵੇਂ ਮਾੜੇ ਮੋਟੇ ਘਰ ਦਾ ਰਿਸ਼ਤਾ ਨਹੀਂ ਕਰਾਉਣ ਡਈ, ਬੜਾ ਵਧੀਆ ਘਰ ਵਾ, ਯਕੀਨ ਵਾਲੀ ਗੱਲ ਵਾ।
ਮੈਂ ਤੇ ਨਾ ਹਾਂ ਗੱਲ ਤੇ ਭੈਣ ਜੀ ਉਹਨੂੰ ਮੈਂ ਕਹੀ, ਮੈਂ ਕਿਹਾ ਤੇਰੀ ਚਾਚੀ ਵਿੱਚ ਵਾ, ਅਸੀਂ ਤਾਂ ਉਹਦੀ ਜ਼ਿੰਮੇਵਾਰੀ ਦਾ ਕਰਨਾ, ਪਰ ਉਹ ਮੰਨਣ ਨੂੰ ਤਿਆਰ ਹੀ ਨਹੀਂ ਤੇ ਨਹੀਂ ਮੰਮੀ ਮੈਂ ਬਾਹਰ ਨੀ ਗਾ ਜਾਣਾ, ਤੇ ਨਾਲੇ ਇਹ ਆ ਵੀ ਜਾਂ ਬੱਚਾ ਆਪਣੇ ਸਿਰ ਤੇ ਜਾਵੇ, ਹੁਣ ਮੈਂ ਉਹਦੇ ਸਿਰ ਤੇ ਜਾਊਂਗਾ, ਸਾਰੀ ਉਮਰ ਨਾਲੇ ਉਹਦੀ ਜੁੱਤੀ ਥੱਲੇ ਰਹੂੰਗਾ, ਤੇ ਇਦਾਂ ਦੀਆਂ ਗੱਲਾਂ ਕਰਦਾ ਸੀ।
ਹੂੰ। ਹੂੰ। ਆਹੋ। ਦੱਸ। ਲੈ ਪਤਾ ਨਹੀਂ ਇਹ 'ਚ ਜੁੱਤੀ ਥੱਲੇ ਰਹਿਣ ਵਾਲੀ ਕਿਹੜੀ ਗੱਲ ਵਾ, ਦੱਸ। ਇੰਨਾ ਵਧੀਆ ਘਰ ਵਾ, ਐਡੀ ਸੋਹਣੀ ਕੁੜੀ ਆ, ਇਹ ਤਾਂ ਨਾ ਜਾਣ ਕੇ ਠੋਕਰ ਮਾਰਨ ਡਿਆ ਵਾ, ਪਛਤਾਊਗਾ ਕਿਤੇ ਵੇਲੇ ਨੂੰ। ਮੈਂ ਤਾਂ ਕਹਿੰਨੀ ਕਰ ਲੈਂਦੇ ਨਾ ਤੇ ਬੜੀ ਵਧੀਆ ਗੱਲ ਸੀ, ਨਾਲੇ ਮੈਂ ਕਿਹੜਾ ਪਿੰਡ ਛੱਡ ਕੇ ਚੱਲ ਜਾਣਾ ਸੀਗਾ, ਮੈਂ ਤਾਂ ਚੰਗੇ ਭਲੇ ਘਰ ਦਾ ਰਿਸ਼ਤਾ ਕਰਾਉਣ ਡਈ ਆ।
ਵੇਖੋ ਭੈਣ ਜੀ, ਕਿਹੜਾ ਮਾਂ ਪਿਓ ਚਾਹੁੰਦਾ ਵਾ ਵੀ ਧੀ ਪੁੱਤ ਬਾਹਰ ਅੰਦਰ ਨਾ ਜਾਵੇ, ਪਰ ਬੱਚਿਆਂ ਦੀ ਗਾੜੀ ਮਰਜ਼ੀ ਆ, ਉਹ ਨਹੀਂ ਮੰਨਦਾ, ਅਸੀਂ ਵੀ ਕੀ ਕਰ ਸਕਦੇ ਆ। ਮੈਂ ਤਾਂ ਉਦਾਂ ਇਸ ਗੱਲ ਨੂੰ ਰਾਜੀ ਹਾਂ ਵੀ ਚੱਲ ਤੇਰੀ ਚਾਚੀ ਕਰਾਉਂਦੀ ਆ, ਵਧੀਆ ਥਾਂ ਹੀ ਕਰਵਾਊਗੀ ਤੇ ਕਰ ਲਾ ਚੁੱਪ ਕਰਕੇ। ਨਹੀਂ ਆਂਦਾ ਵੀ ਉਹ ਮੈਂ ਕੰਮ ਕਰਨਾ ਹੀ ਨਹੀਂ ਜਿਹੜਾ ਤੂੰ ਕਹਿਣ ਡਈ ਆ, ਪਰ ਮੈਨੂੰ ਵੀ ਮਜਬੂਰੀ ਵਾਸਤੇ ਤੁਹਾਡੇ ਵੱਲ ਆਉਣਾ ਪਿਆ ਹੁਣ।
ਚਲੋ ਮਰਜ਼ੀ ਤੁਹਾਡੀ, ਮੈਂ ਤਾਂ ਸੋਚਿਆ ਸੀਗਾ ਵੀ ਚੱਲ ਘਰ ਬਾਹਰ ਵਧੀਆ ਵਾ ਤੇ ਕੁੜੀ ਵੀ ਚੰਗੀ ਆ ਤੇ ਚੱਲ ਆਪਣੇ ਘਰ ਹੀ ਆ ਜਾਊਗੀ। ਚਲੋ ਕੋਈ ਨਹੀਂ, ਪਰ ਵੇਲੇ ਨੂੰ ਪਛਤਾਉਣਾ ਪੈਣਾ ਜੇ।
ਨਹੀਂ ਨਹੀਂ ਭੈਣ ਜੀ, ਇਹਦੇ ਵਿੱਚ ਗੁੱਸੇ ਵਾਲੀ ਗੱਲ ਨੀ ਗੀ। ਤੁਸੀਂ ਆਪ ਸਿਆਣੇ ਜੇ, ਬੱਚਿਆਂ ਦੀ ਵੀ ਮੰਨਣੀ ਪੈਂਦੀ ਆ। ਜੇ ਅੱਜ ਨਾ ਮੰਨੀ, ਕੱਲ ਨੂੰ ਇਹਨਾਂ ਦੇ ਵਿੱਚ ਕੋਈ ਵਿੜ ਪੈ ਗਈ, ਫੇਰ ਕਹਿਣਾ ਵਾ ਵੀ ਤੁਸੀਂ ਜ਼ਬਰਦਸਤੀ ਕੀਤਾ ਸੀ। ਤੁਸੀਂ ਵੀ ਸਿਆਣੇ ਜੇ, ਇਹ ਗੱਲ ਸੋਚੋ। ਫੇਰ ਮੇਰੇ ਤੇ ਸਾਰੀ ਗੱਲ ਉਹਨੇ ਵਰਾ ਦੇਣੀ ਆ, ਮੰਮੀ ਤੈਨੂੰ ਤਾਂ ਮੈਂ ਕਹਿੰਦਾ ਸੀ, ਤੂੰ ਨਹੀਂ ਮੰਨੀ। ਤੇ ਮੈਂ ਹਾਂ ਵੀ ਅਸੀਂ ਕੀ ਲੈਣਾ ਵਾ, ਮੁੜ ਕੇ ਤੁਹਾਡੇ ਤੋਂ ਵੀ ਮੈਂ ਬੁਰੀ ਬਣੂੰਗੀ।
ਚੱਲ ਕੋਈ ਨਹੀਂ, ਮਰਜ਼ੀ ਮੁੰਡੇ ਦੀ, ਫਿਰ ਆਪੇ ਤੁਰਿਆ ਫਿਰੂਗਾ ਮੁੜ ਕੇ ਵੀ, ਹੋਰ ਕੀ ਆ ਫਿਰ।
ਠੀਕ ਹੈ ਨਾ? ਵੀ ਸਾਡਾ ਤਾਂ ਆਉਣ ਜਾਣ ਵਾ, ਇੱਕ ਦੂਜੇ ਦੇ ਮੂੰਹ ਮੱਥੇ ਲੱਗਣਾ ਹੁੰਦਾ ਵਾ। ਤੇ ਕੱਲ ਨੂੰ ਕੋਈ ਮੁੰਡਾ ਹੀ ਗਲਤੀ ਕਰ ਲੇ, ਮੈਂ ਕੁੜੀ ਦਾ ਤੇ ਨਹੀਂ ਆਂਦੀ, ਤੇ ਮੁੜ ਕੇ ਆਪਾਂ ਕੂਣ ਬੋਲਣ ਤੋਂ ਵੀ ਜਾਵਾਂਗੇ, ਇੰਨਾ ਪਿਆਰ ਬਣਿਆ ਵਾ ਤੇ ਚੰਗੇ ਨਹੀਂ ਲੱਗੀਦਾ।
ਹੂੰ
ਤੇ ਮੈਂ ਹਾਂ ਆਹ ਤੇ ਮੈਂ ਕਿਹਾ ਨਹੀਂ ਭਰਾਵਾ।
ਚੱਲ ਕੋਈ ਨਹੀਂ, ਠੀਕ ਵਾ, ਮੈਂ ਕੀ ਕਹਿਣਾ ਵਾ। ਮੈਂ ਅਜੇ ਥੋੜੀ ਜਿਹੀ ਗੱਲ ਹੀ ਉੱਥੇ ਛੇੜੀ ਸੀ ਤੇ ਮੈਨੂੰ ਪੁੱਛਣਗੇ ਤੇ ਮੈਂ ਕਹੂੰ ਅਜੇ ਸਲਾਹ ਨਹੀਂ ਕੀਤੀ ਉਹਨਾਂ ਨੇ, ਹੋਰ ਕੀ ਕਹਿਣਾ ਫਿਰ।
ਹਾਂ ਆ ਫਿਰ ਹੁਣ ਜਵਾਬ ਤੇ ਕਿਸ ਤਰੀਕੇ ਨਾਲ ਦੇਣਾ ਹੀ ਆ।
ਆਹ ਕਰਨਾ ਤੇ ਪੈਣਾ ਹੀ ਹੁਣ ਮਾੜਾ ਮੋਟਾ ਮੈਨੂੰ।
ਆਹੋ, ਤੇ ਤੁਸੀਂ ਗੁੱਸਾ ਨਾ ਕਰਿਓ, ਕੋਈ ਗੱਲ ਨਹੀਂ।
ਉਹ ਨਹੀਂ ਨਹੀਂ, ਗੁੱਸਾ ਕਾਹਦਾ ਵਾ, ਮਰਜ਼ੀ ਤੇ ਮੁੰਡੇ ਦੀ ਹੈ, ਨਹੀਂ ਮੰਨਿਆ ਤੇ ਨਹੀਂ ਸਹੀ।
ਆਹੋ, ਤੇ ਮੈਂ ਜਾਵਾਂ ਰੋਟੀ ਬਣਾਉਣੀ ਜਾ ਕੇ। ਤੇ ਮੈਂ ਕਿਹਾ ਚੱਲ ਨਹੀਂ ਨਹੀਂ, ਚਾਹ ਨਹੀਂ ਪੀਣੀ, ਤੁਸੀਂ ਵੀ ਕੱਪੜੇ ਧੋ ਲਓ ਹੁਣ।
ਚਾਹ ਨਹੀਂ ਪੀਣੀ? ਚੱਲ ਕੱਪੜੇ ਧੁੱਪਦੇ ਰਹਿਣੇ, ਬਣਾਉਣੀ ਆ ਕੱਪ ਮੈਂ।
ਨਹੀਂ ਨਹੀਂ, ਧੋ ਲਓ ਤੁਸੀਂ ਕੱਪੜੇ, ਕੋਈ ਨਹੀਂ, ਚਾਹ ਫੇਰ ਪੀਉਂਗੀ।
ਵੇਖਾਂ ਐਡੇ ਵਧੀਆ ਰਿਸ਼ਤੇ ਨੂੰ ਠੋਕਰ ਮਾਰੀ ਆ ਨਾ, ਪਛਤਾਉਣਾ ਪੈਣਾ ਸਾਰੀ ਉਮਰ। ਨਾ ਵੇਖੂੰਗੀ ਨਾ ਮੈਂ ਕਿਹੜੀ ਜੱਜ ਲੈ ਕੇ ਆਉਂਦੀ ਆ, ਵੇਖੂੰਗੀ ਮੈਂ ਚੰਗੀ ਤਰ੍ਹਾਂ। ਮੈਂ ਕਿਹੜੀ ਕਿਤੇ ਚਲ ਗਈ ਆ, ਰਹਿਣਾ ਤੇ ਤੇਰੇ ਲਾਗੇ ਹੀ ਆ ਨਾ ਮੈਂ। ਐਡਾ ਵਧੀਆ ਰਿਸ਼ਤਾ ਕਰਾਉਣ ਡਈ ਸੀ, ਦੱਸ ਮੁੰਡਾ ਨਹੀਂ ਮੰਨਦਾ, ਅਹੇ ਉਹ ਕਹਿੰਦਾ ਵਾ ਮੈਂ ਬਾਹਰ ਨਹੀਂ ਜਾਣਾ, ਕੁੜੀ ਨੇ ਮੈਨੂੰ ਛਿੱਤਰ ਥੱਲੇ ਰੱਖਣਾ। ਮੈਨੂੰ ਤਾਂ ਸਮਝ ਨਹੀਂ ਆਈ ਵੀ ਗੱਲਾਂ ਕੀ ਕਰ ਗਈ ਆ। ਚਲੋ ਮਰਜ਼ੀ ਇਹਨਾਂ ਦੀ, ਚੰਗੇ ਨੂੰ ਠੋਕਰ ਮਾਰਦੀ ਆ। ਤੁਸੀਂ ਫੋਨ ਤੇ ਲੱਗੇ ਰਿਹਾ ਕਰੋ ਸਾਰਾ ਦਿਨ।
ਮੈਂ ਤੇ ਫੋਨ ਤੇ ਲੱਗਾ ਵਾਂ, ਤੇ ਆਹ ਰਮਨ ਕਿੱਧਰ ਆਈ ਸੀ?
ਰਮਨ ਨੇ ਕਿੱਧਰ ਆਉਣਾ ਵਾ? ਮੈਂ ਦੱਸ ਨਹੀਂ ਸੀ ਪਾਈ ਕਿੱਡੀ ਵਧੀਆ ਕੁੜੀ ਸੀਗੀ, ਤੁਸੀਂ ਵੀ ਤੇ ਵੇਖੀ ਆ ਹੈਂ, ਕਿੱਡੀ ਸੋਹਣੀ ਜਵਾਨ ਕੁੜੀ ਤੇ ਆਈਲਟਸ ਕੀਤੀ, ਕਿੰਨੇ ਬੈਂਡ ਆਏ ਉਹਦੇ, ਕਿੰਨੀ ਲਾਇਕ ਵਾ ਤੇ ਮਜਾਜ ਵੇਖ ਲਓ ਕਿੰਨੀ ਆ, ਆਣ ਕੇ ਘਰ ਤੇ ਜਵਾਬ ਦੇਗੀ ਮੈਨੂੰ।
ਹੂੰ ਹੂੰ ਆਹੋ। ਹੂੰ ਹੂੰ ਆਹੋ ਹਾਂ ਹਾਂ ਹਾਂ।
ਹੈਂ
ਇਹੋ ਜਿਹਾ ਰਿਸ਼ਤਾ ਲੱਭਣ ਡਿਆ ਇਹਨਾਂ ਨੂੰ।
ਉਹ ਤੇ ਮੈਂ ਕਹਿਣ ਡਈ ਆ ਵੀ ਜਿੱਦਣ ਇਹੋ ਜਿਹੀ ਕੁੜੀ ਇਹਦੇ ਘਰ ਆਊਗੀ ਨਾ ਕਿਤੇ ਏਡੀ ਸੋਹਣੀ ਜਵਾਨ, ਉਦਣ ਮੈਨੂੰ ਦੱਸੇ ਆਣ ਕੇ।
ਉਹ ਤੇ ਗੱਲ ਵਾ।
ਕੋਈ ਨਹੀਂ, ਪਤਾ ਲੱਗ ਹੀ ਜਾਣਾ ਵੀ ਕੀ ਲਿਆਉਂਦੀ ਆ ਵਿਆਹ ਕੇ। ਹੈਂ ਹੁਣ ਤੇ ਮੁੰਡੇ ਦਾ ਨੱਕ ਬੜਾ ਉੱਚਾ ਹੋਇਆ ਵਾ, ਬੜੀ ਆਕੜ ਵਾ।
ਹੈਂ ਹੈਂ
ਵੇਖਾਂਗੇ ਕੀ ਕਰਦੇ ਆ ਭਲਾ ਇਹ। ਹੁਣ ਤੇ ਮੈਂ ਤੇ ਨਹੀਂ ਰਿਸ਼ਤੇ ਦੀ ਗੱਲ ਚ ਆਉਣਾ ਕਦੀ ਵੀ, ਮੈਂ ਤੇ ਐਵੇਂ ਜਾਣ ਕੇ ਦੱਸ ਪਾ ਬੈਠੀ, ਹੁਣ ਉੱਥੋਂ ਵੀ ਮੇਰੀ ਬੇਇੱਜ਼ਤੀ ਹੋਣੀ ਆ, ਅਗਲਿਆਂ ਨੇ ਕਹਿਣਾ ਵਾ ਵੀ ਤੂੰ ਕਾਹਨੂੰ ਗੱਲ ਕੀਤੀ ਫਿਰ।
ਮੇਰੀ ਗੱਲ ਸੁਣ, ਜਦੋਂ ਤੂੰ ਰਿਸ਼ਤਾ ਕਰਾਉਂਦੀ ਫਿਰਦੀ ਤੈਨੂੰ ਮੈਂ ਕਿਹਾ ਨਹੀਂ ਮੈਂ ਵੀ ਨਾ ਕਰੀ, ਸਿਰ 'ਚ ਸੁਆਹ ਪੈ ਜਾਣੀ ਆ। ਉਹ ਗੱਲ ਹੋਈ ਨਾ।
ਚੱਲ ਕਰਾਈਦਾ ਹੀ ਹੁੰਦਾ, ਰਿਸ਼ਤੇ ਕਰਾਈਏ ਤੇ ਫੇਰ ਹੀ ਹੁੰਦੇ ਆ, ਪਰ ਮੈਨੂੰ ਕੀ ਪਤਾ ਏਡੀ ਮਜਾਜ ਇਹਨਾਂ ਦੀ।
ਤੇਰੀ ਹੁੰਦੇ ਇੱਥੇ।
ਉਦੋਂ ਤਾਂ ਕਹਿੰਦੀ ਸੀ ਵੀ ਕੋਈ ਗੱਲ ਹੀ ਨਹੀਂ, ਕਰਾਓ ਤੁਸੀਂ ਕਿਤੇ ਵੇਖੋ ਕਿਤੇ, ਤੇ ਜੇ ਮੈਂ ਦੱਸ ਪਾਤੀ ਤੇ ਫਿਰ ਆਹ ਗੱਲ ਕਹਿ ਗਈ ਆ।
ਉਹ ਪਹਿਲੋਂ ਗੱਲਾਂ ਉਹ ਪਹਿਲੋਂ ਗੱਲਾਂ ਹੋਰ ਹੁੰਦੀਆਂ ਵਾ।
ਆਹ ਉਹ ਤਾਂ ਟੈਨਸ਼ਨ ਮੈਨੂੰ ਲੱਗੀ ਆ ਵੀ ਹੁਣ ਮੈਨੂੰ ਪਿੰਡ ਫੋਨ ਕਰਨਾ ਪੈਣਾ, ਜਵਾਬ ਦੇਣਾ ਪੈਣਾ ਈ।
ਮੈਂ ਤਾਂ ਨਹੀਂ ਉਹ ਕਿਸੇ ਨੂੰ ਕਰਨਾ, ਆਪੇ ਜਵਾਬ ਦੇਣੀ ਤੈਨੂੰ ਦੇਣਾ ਵਾ।
ਕੋਈ ਨਹੀਂ, ਹੁਣ ਦਊਂ ਤਰੀਕੇ ਨਾਲ ਜਵਾਬ ਕੇ ਕੀ ਕਰਨਾ ਫਿਰ। ਤੇ
ਤੇ ਜੇ ਗਾਂਹ ਤੋਂ ਕੋਈ ਗੱਲ ਚ ਆਈ ਨਾ ਤੇ ਮੇਰੇ ਤੋਂ ਬੁਰਾ ਕੋਈ ਨੀ, ਤੈਨੂੰ ਦੱਸਾਂ ਗੱਲ।
ਆ ਮੈਂ ਨਹੀਂ ਆਉਂਦੀ ਗੱਲ ਵਿੱਚ, ਇੱਕ ਵਾਰੀ ਆਣ ਕੇ ਪਛਤਾਉਣ ਡਈ ਅੱਗੇ ਮੈਂ।
ਆਹੋ, ਜਾ ਲਿਆ।
ਲਿਆਵਾਂ ਚਾਹ?
ਰਿਸ਼ਤਾ ਕਰਾਉਣ ਬਹਿ ਗਈ ਸੀ, ਨਾ ਕੋਈ ਜਾਣੇ ਨਾ ਪੁੱਛੇ ਹੈਂ, ਜਾਂ ਤੇ ਕੋਈ ਬੰਦਾ ਘਰ ਆਵੇ। ਫੋਨਾਂ ਤੇ ਕਾਹਦੀ ਗੱਲ ਹੁੰਦੀ ਆ ਹੈਂ? ਮੇਰਾ ਫਲਾਣੇ ਦਾ ਕਰਾ ਦੇ, ਢੀਂਗੜੇ ਦਾ ਕਰਾ ਦੇ, ਉਹੋ ਜਿਹੀ ਇਹ ਨਿਕੰਮੀ। ਮੈਂ ਕੋਈ ਨਹੀਂ ਕਰਾ ਦੇਣੀ ਕਿਤੇ ਨਾ ਕਿਤੇ। ਚੰਗਾ ਲਿਆ ਹੁਣ ਕੰਮ ਉਹਦਾ ਮਜ਼ਾ। ਹੱਦ ਹੋਈ ਇਹਦੇ ਵਾਲੀ ਵੀ।